ਸਾਡੇ ਇਹ ਤਿੰਨ ਸ਼ਹੀਦ ਅੰਗਰੇਜ਼ੀ ਸਾਮਰਾਜ ਨਾਲ, ਉਹਦੇ ਪ੍ਰਬੰਧ ਨਾਲ ਟੱਕਰਾਂ 'ਚ ਸ਼ਹੀਦ ਹੋਏ ਨੇ। ਜਦੋਂ ਇਹ ਤਿੰਨ ਸ਼ਹੀਦਾਂ ਦਾ ਨਾਂ ਆਉਂਦਾ ਤਾਂ ਭਗਤ ਸਿੰਘ ਦਾ ਨਾਂ ਸਿਖਰ ਤੇ ਕਿਉਂ ਆਉਂਦਾ? ਜਿਹੜੇ ਸਾਡੇ ਹਾਕਮ ਨੇ, ਉਹਨਾਂ ਨੇ ਭਗਤ ਸਿੰਘ ਦੇ ਹੱਥ ਦੇ ਵਿੱਚ ਪਿਸਤੌਲ ਫੜਾਇਆ ਹੋਇਆ। ਸਾਡੇ ਨੌਜਵਾਨ ਹਿੱਸੇ ਨੂੰ ਇਹ ਗੱਲ ਪਸੰਦ ਹੈ ਕਿ ਭਗਤ ਸਿੰਘ ਬਹੁਤ ਸੂਰਮਾ ਸੀ, ਦਲੇਰ ਸੀ, ਉਹਦੇ ਕੋਲੇ ਪਿਸਤੌਲ ਸੀ, ਉਹਨੇ ਅੰਗਰੇਜ਼ੀ ਸਾਮਰਾਜ ਦੇ ਉਸ ਬੰਦੇ ਨੂੰ ਫੁੰਡਿਆ ਸੀ ਜਿਹਨੇ ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀਆਂ ਚਲਾ ਕੇ ਸਧਾਰਨ ਜਨਤਾ ਦਾ ਕਤਲੇਆਮ ਕੀਤਾ ਸੀ। ਉਹਨਾਂ ਉਹਨੇ ਜਿਹਨੇ ਸਾਈਮਨ ਕਮਿਸ਼ਨ ਦੇ ਵਿਰੋਧ 'ਚ ਲਾਲਾ ਲਾਜਪਤ ਰਾਏ ਦਾ ਲਾਠੀਆਂ ਮਾਰ ਕੇ ਕਤਲ ਕੀਤਾ ਸੀ, ਉਸ ਬੰਦੇ ਨੂੰ ਮਾਰਿਆ। ਇਸ ਕਰਕੇ ਉਹਨੂੰ ਸੂਰਮਾ ਦੇਖਦੇ ਹੋ। ਸਾਡੇ ਹਾਕਮਾਂ ਨੇ ਉਹਨੂੰ ਅੱਤਵਾਦੀ ਕਿਹਾ, ਭਾਰਤ ਦੇ ਹਾਕਮਾਂ ਨੇ। ਜਿਹੜੇ ਭਾਰਤ ਦੇ ਵਿੱਚ ਅੰਦੋਲਨ ਕਰ ਰਹੀ ਧਿਰ ਸੀ ਕਾਂਗਰਸ, ਉਹਨਾਂ ਨੇ ਵੀ ਅੰਗਰੇਜ਼ਾਂ ਦੀ ਹਾਂ 'ਚ ਹਾਂ ਮਿਲਾ ਕੇ ਉਹਨੂੰ ਅੱਤਵਾਦੀਆਂ ਕਿਹਾ, ਉਹ ਹਿੰਸਕ ਕਿਹਾ, ਹਿੰਸਾ ਕਰਨ ਵਾਲਾ ਕਿਹਾ। ਦੋ ਵਿਚਾਰਾਂ ਚੱਲੀਆਂ, ਦੋਨਾਂ ਵਿਚਾਰਾਂ ਦਾ ਇਹ ਇਸ਼ੂ ਸੀ ਕਿ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚੋਂ ਕੱਢਣਾ। ਇਸ ਗੱਲ ਤੇ ਸਾਰੇ ਲੋਕ ਇਕੱਠੇ ਸੀ ਜੀ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚ ਰਹਿਣ ਨਹੀਂ ਦੇਣਾ। ਪਰ ਰੌਲਾ ਇਹ ਸੀ ਵੀ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿਹੜੀ ਭਾਰਤ ਦੇ ਵਿੱਚ ਹਕੂਮਤ ਹੋਊਗੀ, ਉਹ ਕਿੰਨਾ ਲੋਕਾਂ ਦੀ ਹੋਊਗੀ ਤੇ ਉਹ ਕੀ ਕਰੂਗੀ ਗਾਂਹ ਵਾਸਤੇ, ਉਹਦੀ ਨੀਤੀ ਕੀ ਹੋਊ, ਉਹਦੀ ਪਾਲਿਸੀ ਕੀ ਹੋਊ, ਉਹ ਮਜ਼ਦੂਰਾਂ ਵਾਸਤੇ ਕੀ ਸੋਚਦੀ ਹੈ, ਉਹ ਕਿਸਾਨਾਂ ਵਾਸਤੇ ਕੀ ਸੋਚਦੀ ਹੈ, ਉਹ ਛੋਟੀ ਇੰਡਸਟਰੀ ਵਾਸਤੇ ਕੀ ਸੋਚਦੀ ਹੈ, ਦੁਕਾਨਦਾਰਾਂ ਵਾਸਤੇ ਕੀ ਸੋਚਦੀ ਹੈ, ਵਿਦਿਆਰਥੀਆਂ ਬਾਰੇ ਕੀ ਸੋਚਦੀ ਹੈ, ਔਰਤਾਂ ਬਾਰੇ ਉਹ ਕੀ ਸੋਚਦੀ ਹੈ। ਕੀ ਇਸ ਤਰ੍ਹਾਂ ਦਾ ਪ੍ਰਬੰਧ ਹੋਊਗਾ ਕਿ ਜਿੱਥੇ ਸਾਰੇ ਵਰਗ ਦੇ ਲੋਕ ਸੁਖੀ ਵਸਦੇ ਹੋਣ? ਭਗਤ ਸਿੰਘ ਹੋਰਾਂ ਦਾ ਇਨਕਲਾਬ ਦਾ ਨਾਰਾ ਤੇ ਸਾਮਰਾਜੀ ਮੁਰਦਾਬਾਦ ਦਾ ਨਾਰਾ ਇਹ ਸੀ ਕਿ ਕੀ ਇੱਥੇ ਬਰਾਬਰਤਾ ਦਾ ਸਮਾਜ ਹੋਊਗਾ?
ਇਹ ਜਦੋਂ ਗੱਲ ਸੀ ਜਿਹੜੀ ਗੋਲੀ ਉਹਨੇ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਕੱਢੀ ਹੈ ਰਿਵਾਲਵਰ ਦੇ ਵਿੱਚ। ਕਿਤਾਬਾਂ ਉਹਨੇ ਸੈਂਕੜੇ ਪੜ੍ਹੀਆਂ ਨੇ, ਪਰ ਕਿਤੇ ਇਹ ਜ਼ਿਕਰ ਕਿਉਂ ਨਹੀਂ ਹੁੰਦਾ ਕਿ ਭਗਤ ਸਿੰਘ ਫਿਲਾਸਫਰ ਵੀ ਸੀ? ਜੇ ਮੈਂ ਤੁਹਾਨੂੰ ਜਾਣਕਾਰੀ ਦੇਣੀ ਹੋਵੇ, ਭਗਤ ਸਿੰਘ ਬਹੁਤ ਹੀ ਸ਼ਰੀਫ ਨੌਜਵਾਨ ਸੀ, ਜਿਹੜਾ ਮਨੁੱਖਤਾ ਨੂੰ ਬਹੁਤ ਪਿਆਰ ਕਰਦਾ ਸੀ, ਜਿਹੜਾ ਗਰੀਬਾਂ ਨੂੰ ਗਲ ਨਾਲ ਲਾ ਲੈਂਦਾ ਸੀ, ਜਿਹਦੀ ਜ਼ਿੰਦਗੀ ਦਾ ਮਨੋਰਥ ਇਹ ਸੀ ਕਿ ਹੱਥਾਂ ਨਾਲ ਕੰਮ ਕਰਨ ਵਾਲੇ ਲੋਕ ਖੁਸ਼ਹਾਲ ਹੋਣ। ਇਹਦੀ ਖਾਤਰ ਉਹਨੇ ਕਿਤਾਬਾਂ ਵੀ ਪੜ੍ਹੀਆਂ, ਉਹਨੇ ਲਿਖਤਾਂ ਵੀ ਕੀਤੀਆਂ, ਉਹਨੇ ਦੱਸਿਆ ਵੀ ਇਹ ਪ੍ਰਬੰਧ ਕਿਵੇਂ ਚਲਾਇਆ ਜਾ ਸਕਦਾ। ਆਪਦੇ ਦੇਸ਼ ਦੇ ਖਾਸੇ ਨੂੰ ਤੇ ਹਾਲਤ ਨੂੰ ਪਛਾਣਿਆ ਉਹਨੇ। ਉਹਦੀ ਮਹੱਤਤਾ ਅੰਗਰੇਜ਼ੀ ਸਾਮਰਾਜ ਨੂੰ ਭੇਜਣ ਦੀ ਖਾਤਰ, ਇਥੋਂ ਵਿਦਾ ਕਰਨ ਦੀ ਖਾਤਰ, ਇਥੋਂ ਭਜਾਉਣ ਦੀ ਖਾਤਰ ਤਾਂ ਹਜ਼ਾਰਾਂ ਲੋਕ ਸ਼ਹੀਦ ਹੋਏ ਨੇ। ਇਹ ਇਕੱਲਾ ਸ਼ਹੀਦ ਨਹੀਂ ਹੋਇਆ, ਇਹਨੇ ਦਿਸ਼ਾ ਵੀ ਦਿੱਤੀ ਹੈ ਸਮਾਜ ਨੂੰ, ਲੈਣ ਵੀ ਦਿੱਤੀ ਹੈ, ਇਹਦੀ ਤਾਂ ਕਰਕੇ ਵਿਸ਼ੇਸ਼ ਜਗ੍ਹਾ ਹੈ। ਹੁਣ ਸ਼ਹੀਦ ਤਾਂ ਤਿੰਨ ਹੋਏ ਨੇ ਬਈ, ਇਕੱਠੇ ਫਾਂਸੀ ਚੜ੍ਹੇ ਆ। ਕਿਤਾਬਾਂ ਸਭ ਤੋਂ ਵੱਧ ਜੇਲ੍ਹ ਦੇ ਵਿੱਚ ਇਹਨੇ ਪੜ੍ਹੀਆਂ ਨੇ। ਸਿਰੇ ਦਾ ਸ਼ਰੀਫ ਹੈ, ਜਿਹੜਾ ਮਜ਼ਦੂਰ ਉਹਦੇ ਝਾੜੂ ਮਾਰਨ ਆਉਂਦਾ ਹੈ, ਉਹਨੂੰ ਪਹਿਲਾਂ ਕੋਠੜੀ ਸਾਫ਼ ਕਰਨ ਤੋਂ ਪਹਿਲਾਂ ਦੱਸਿਆ ਜਾਂਦਾ ਵੀ ਇਹ ਕੋਠੜੀ ਭਗਤ ਸਿੰਘ ਦੀ ਹੈ ਜਿਹੜੀ ਤੂੰ ਸਾਫ਼ ਕਰਦਾ। ਉਹ ਨਾਲੇ ਝਾੜੂ ਮਾਰੀ ਜਾਂਦਾ, ਨਾਲੇ ਕੰਬੀ ਜਾਂਦਾ ਵੀ ਯਾਰ ਏਡੇ ਵੱਡੇ ਦਹਿਸ਼ਤਗਰਦ ਦੀ ਕੋਠੜੀ, ਜਦੋਂ ਮੈਂ ਮੇਰੇ ਕਿਤੇ ਇੱਥੇ ਕੋਠੜੀ ਸਾਫ਼ ਕਰਦੇ ਕਰਦੇ ਨਾ ਕਿਤੇ ਆ ਜੇ, ਜਦੋਂ ਅੰਦਰ ਜਾਂਦਾ ਉਹਨੂੰ ਸਾਫ਼ ਕਰਨ ਉਹ ਡਰਦਾ, ਅੰਦਰ ਵੜਦਾ ਨਹੀਂ, ਇਹ ਭਗਤ ਸਿੰਘ ਦੀ ਕੋਠੜੀ ਜਾਣਾ। ਕਿਉਂਕਿ ਭਗਤ ਸਿੰਘ ਦੇ ਬਾਰੇ ਐਡਾ ਪ੍ਰਚਾਰ ਕੀਤਾ ਹੋਇਆ ਸੀ ਵੀ ਉਹ ਖੌਫ ਉਹਦਾ ਬਹੁਤ ਹੀ ਖਤਰਨਾਕ ਬੰਦਾ ਹੈ। ਪਰ ਜਦੋਂ ਭਗਤ ਸਿੰਘ ਨੂੰ ਬੋਘੇ ਨੇ, ਜਿਹਨੂੰ ਭੱਗੀ ਕਹਿੰਦੇ ਆ, ਜਿਹਨੂੰ ਸਵੀਪਰ ਕਹਿੰਦੇ ਆ, ਜਿਹਨੂੰ ਝਾੜੂ ਮਾਰਨ ਵਾਲਾ ਬੰਦਾ ਕਹਿੰਦੇ ਆਪਾਂ, ਜਦੋਂ ਬੋਘੇ ਨੇ ਉਹਨੂੰ ਨੇੜਿਓਂ ਦੇਖਿਆ ਕਿ ਸਰਦਾਰਾ ਤੂੰ ਮੇਰੇ ਹੱਥਾਂ ਦੀ ਰੋਟੀ ਵੀ ਖਾ ਲੇਗਾ, ਸਰਦਾਰਾ ਮੈਨੂੰ ਤੇਰੀਆਂ ਮਿੱਠੀਆਂ ਗੱਲਾਂ ਕੀਰ ਲੈਂਦੀਆਂ ਨੇ, ਕਦੇ ਉਹ ਵੀ ਦਿਨ ਹੋਣਗੇ ਜਦੋਂ ਸਾਡੇ ਝਾੜੂ ਮਾਰਨ ਵਾਲਿਆਂ ਦੀ ਬੁੱਕਤ ਹੋਊਗੀ, ਕਦੇ ਸਰਦਾਰਾ ਉਹ ਵੀ ਦਿਨ ਹੋਣਗੇ ਕਿ ਇੱਥੇ ਧਨਾਢ ਤੇ ਗਰੀਬ ਬਰਾਬਰ ਖੜਿਆ ਕਰਨਗੇ। ਕਦੇ ਸਰਦਾਰਾ ਇਹੋ ਜਿਹਾ ਦਿਨ ਵੀ ਆਊਗਾ, ਇੱਥੇ ਰਾਜਾ ਨਹੀਂ ਰੰਕ ਵੱਡੇ ਹੋਣਗੇ, ਇੱਥੇ ਜਨਤਾ ਵੱਡੀ ਹੋਊ, ਰਾਜੇ ਹੇਠਾਂ ਹੋਣਗੇ। ਕਦੇ ਇਹੋ ਜਿਹਾ ਦਿਨ ਵੀ ਤੂੰ ਲਿਆ ਦੇਗਾ। ਆਹ ਉਹਦੀਆਂ ਭਗਤ ਸਿੰਘ ਦੀਆਂ ਲਾਈਨਾਂ ਇਹ ਕਹਿੰਦੀਆਂ ਨੇ ਕਿ ਇੱਥੇ ਇਸ ਤਰ੍ਹਾਂ ਦਾ ਸਮਾਜ ਸਿਰਜਣ ਦੀ ਲੋੜ ਹੈ ਕਿ ਧੱਕਾ ਕਿਸੇ ਨਾਲ ਵੀ ਨਾ ਹੋਵੇ। ਹੁਣ ਪੱਗਾਂ ਤੁਹਾਡੇ ਸਾਰਿਆਂ ਦੇ ਭਗਤ ਸਿੰਘ ਵਾਲੀਆਂ ਬੰਨੀਆਂ ਨੇ। ਤੁਸੀਂ ਜਦੋਂ ਭਗਤ ਸਿੰਘ ਦੀਆਂ ਪੱਗਾਂ ਤੇ ਚੁੰਨੀਆਂ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਇਹ ਵਿਚਾਰ ਤਾਂ ਹੋਣਾ ਚਾਹੀਦਾ ਹੈ ਵੀ ਯਾਰ ਅਸੀਂ ਕਿਸੇ ਨੇ ਠੱਗੀ ਤਾਂ ਨਹੀਂ ਮਾਰ ਰਹੇ, ਅਸੀਂ ਕਿਸੇ ਨੂੰ ਧੋਖਾ ਤਾਂ ਨਹੀਂ ਦੇ ਰਹੇ, ਅਸੀਂ ਭਗਤ ਸਿੰਘ ਨੂੰ ਧੋਖਾ ਤਾਂ ਨਹੀਂ ਦੇ ਰਹੇ। ਉਹ ਤਾਂ ਆਹ ਵਿਚਾਰ ਕਹਿੰਦਾ ਸੀ, ਅਸੀਂ ਕਿਹਦੀ ਸੇਵਾ ਕਰ ਦਈਏ, ਆ ਸਾਡੀ ਸਾਂਝ ਉੱਚਿਆਂ ਨਾਲ ਹੋਵੇ ਕਿ ਨੀਵਿਆਂ ਨਾਲ, ਅਸੀਂ ਨੀਵੇਂ ਵਾਲੇ ਪਾਸੇ ਖੜੀਏ ਕਿ ਉੱਚੇ ਵਾਲੇ ਪਾਸੇ ਖੜੀਏ।